ਕਾਰਨ ਕੀ ਹੈ ਜੀ, ਇੱਥੇ ਤਿੰਨ ਬੱਸਾਂ ਚੱਲਦੀਆਂ ਨੇ ਜੀ। ਇੱਕ ਸੱਤ ਪੰਜਾਹ ਤੇ ਵਾਇਆ ਨਗਲਾ, ਇੱਕ ਅੱਠ ਵੱਜ ਕੇ ਪੰਜ ਮਿੰਟਾਂ ਤੇ ਮਿੰਨੀ ਚੱਲਦੀ ਹੈ, ਇੱਕ ਅੱਠ ਵੱਜ ਕੇ ਪੰਦਰਾਂ ਮਿੰਟਾਂ ਤੇ ਵੱਡੀ ਬੱਸ ਚੱਲਦੀ ਹੈ, ਜਿਹਦੇ ਵਿੱਚ ਦੋ ਬੱਸਾਂ ਬਵੰਜਾ ਸੀਟਰ ਨੇ ਤੇ ਇੱਕ ਬੱਸ ਛੱਬੀ ਸੀਟਰ ਹੈ। ਠੀਕ ਹੈ ਜੀ। ਸਾਡਾ ਮੇਨ ਰੌਲਾ ਇਹੀ ਹੈ ਵੀ ਜਿਹੜੀਆਂ ਇੱਥੇ ਆਪਣੇ ਲਹਿਰੇ ਨੂੰ ਸੁਨਾਮ ਤੋਂ ਸੰਗਰੂਰ ਤੱਕ ਆਪਾਂ ਨੂੰ ਬੱਸਾਂ ਪ੍ਰੋਵਾਈਡ ਕੀਤੇ ਜਾਣ ਸਰਕਾਰੀ। ਦੂਜੀ ਗੱਲ, ਇੱਥੇ ਹੁਣ ਜਿੰਨੇ ਵੀ ਸਫ਼ਰ ਕਰਦੇ ਨੇ ਸੁਨਾਮ ਤੋਂ ਲਹਿਰੇ ਤੋਂ ਸੁਨਾਮ ਜਾਂ ਸੰਗਰੂਰ, ਸਭ ਡੇਲੀ ਕੰਮਕਾਰ ਵਾਲੇ ਨੇ ਤੇ ਡੇਲੀ ਪਾਸ ਬਣਾਏ ਹੋਏ ਨੇ। ਪਾਸ ਵੀ ਪੀਆਰਟੀਸੀ ਨੇ ਸਾਨੂੰ ਦਿੱਤੇ ਹੋਏ ਨੇ ਵੀ ਤੁਸੀਂ ਡੇਲੀ ਸਫ਼ਰ ਕਰੋ, ਤੁਹਾਡਾ ਅੱਧਾ ਖਰਚਾ ਲੱਗੂਗਾ। ਹੁਣ ਸਾਡੇ ਪਾਸ ਵੀ ਬਣਾਤੇ, ਸਾਨੂੰ ਸਰਕਾਰੀ ਕੋਈ ਬੱਸਾਂ ਵੀ ਨਹੀਂ ਹੈਗੀਆਂ। ਹੁਣ ਅਸੀਂ ਪ੍ਰਾਈਵੇਟ ਤੇ ਜਾਂਦੇ, ਨਾਲ ਤਾਂ ਅਸੀਂ ਪਾਸ ਬਣਾਉਂਦੇ ਹਾਂ, ਨਾਲੇ ਅਸੀਂ ਪੈਸੇ ਲਾ ਰਹੇ ਹਾਂ। ਪਾਸ ਬਣਾਉਣ ਦੇ ਬਾਵਜੂਦ ਵੀ ਸਾਨੂੰ ਡੇਲੀ ਕਿਰਾਇਆ ਲਾਉਣਾ ਪੈਂਦਾ। ਦੂਜੀ ਗੱਲ, ਜਿਹੜੀ ਪ੍ਰਾਈਵੇਟ ਨੇ ਹੁਣ ਭਰ ਕੇ ਜਾਂਦੀਆਂ ਨੇ, ਸਾਨੂੰ ਰੋਜ਼ ਲੜ ਕੇ ਧੱਕਾ ਮੁੱਕੀ ਕਰਕੇ ਚੜ੍ਹਨਾ ਪੈਂਦਾ। ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ ਸੀ, ਇਹਦੇ ਲਹਿਰੇ ਆਪਣੇ ਜਿਹੜੇ ਬਰਿੰਦਰ ਗੋਇਲ ਨੇ ਜੀ ਐਮਐਲਏ ਸਾਹਿਬ, ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਹੱਲ ਹੋ ਗਿਆ। ਹਾਲਾਂਕਿ ਇਹ ਅੱਠ ਵੱਜ ਕੇ ਪੰਜ ਮਿੰਟ ਦਾ ਜਿਹੜੀ ਬੱਸ ਚੱਲਦੀ ਸੀ ਉਹ ਪਹਿਲਾਂ ਹੀ ਚੱਲਦੀ ਸੀ, ਇਹੀ ਕਹਿੰਦੇ ਹੱਲ ਹੋ ਗਿਆ। ਇਹਨੀ ਤਿੰਨ ਚਾਰ ਵਾਰੀ ਪੀਆਰਟੀਸੀ ਵਾਲੇ ਮੁਲਾਜ਼ਮਾਂ ਨੂੰ ਕਹਿਤਾ ਵੀ ਕੋਈ ਹੱਲ ਕਰਾਓ, ਸਾਡਾ ਕੋਈ ਵੀ ਹੱਲ ਨਹੀਂ ਕਰ ਰਿਹਾ। ਹੁਣ ਸਾਡਾ ਹੁਣ ਇਸ ਲੈਵਲ ਤੇ ਸਾਡਾ ਕੋਈ ਹੱਲ ਕੀਤਾ ਜਾਵੇ, ਜਾਂ ਤਾਂ ਪਾਸ ਨਾ ਬਣਾਓ ਜਾਂ ਫਿਰ ਜੇ ਪਾਸ ਬਣਾਏ ਨੇ ਤਾਂ ਸਾਰਿਆਂ ਨੂੰ ਇਹ ਸੁਵਿਧਾ ਦਿੱਤੀ ਜਾਵੇ।
ਬੱਸ ਕਢਾਉਂਦਾ, ਸਵਾਰੀਆਂ ਨੇ ਬੱਸ ਰੋਕੀ ਹੈ ਜੀ। ਇੱਥੇ ਟਾਈਮ ਨੇ ਤਿੰਨ ਸਵਾਰੀ ਹੈ, ਇਹ ਗੱਡੀ ਹੈ ਮਿੰਨੀ, ਸਤਾਈ ਸੀਟਡ ਹੈ ਜੀ, ਸਤਾਈ ਸਵਾਰੀਆਂ ਲੋਡ ਨੇ ਸਾਨੂੰ ਤੇ ਸਵਾਰੀ ਖੜੀ ਹੈ ਇੱਥੇ ਡੇਢ ਸੌ। ਜੇ ਤਾਂ ਮੈਂ ਪੰਜ ਸੱਤ ਖੜਾ ਕੇ ਲੈ ਕੇ ਜਾਵਾਂ, ਉਹ ਉਹਨਾਂ ਤੇ ਇਤਰਾਜ਼ ਕਰਦੇ ਨੇ ਵੀ ਉਹਨਾਂ ਨੂੰ ਵੀ ਲਾਓ ਜਾਂ ਸਾਰੇ ਜਾਵਾਂਗੇ। ਓਵਰਲੋਡ ਤਾਂ ਅਸੀਂ ਲੈ ਨਹੀਂ ਜਾ ਲੈ ਕੇ ਨਹੀਂ ਜਾ ਸਕਦੇ ਜੀ, ਸਰਕਾਰ ਦੇ ਆਰਡਰ ਨੇ।
ਹੁਣ ਇੱਕ ਬੱਸ ਕਿੰਨਾ ਟਾਈਮ ਹੋ ਗਿਆ ਖੜੇ ਨੂੰ?
ਇੱਥੇ ਪੰਦਰਾਂ ਵੀਹ ਵੀਹ ਪੱਚੀ ਮਿੰਟ ਹੋ ਗਏ ਬੱਸ ਖੜੀ ਨੂੰ ਜੀ, ਅੱਠ ਪੰਦਰਾਂ ਦਾ ਟਾਈਮ ਹੈ।
ਕਿੰਨੀਆਂ ਬੱਸਾਂ ਦਾ ਜਿਹੜਾ ਇੱਥੇ ਟਾਈਮ
ਇਹ ਤਾਂ ਗੱਡੀ ਪਿੱਛੋਂ ਹੀ ਫੁੱਲ ਹੋ ਜਾਂਦੀ, ਜਾਂ ਮੂਨਕ ਤੋਂ ਆਉਂਦੀ ਹੈ ਜੀ, ਇਹਦਾ ਜਾਖਲ ਚੋਟੀਆਂ ਤੋਂ ਹੀ ਗੱਡੀ ਸੀਟਡ ਹੋ ਜਾਂਦੀ ਹੈ ਫੁੱਲ। ਮਤਲਬ ਕਿ ਇੱਥੇ ਘੱਟੋ ਘੱਟ ਡੇਢ ਸੌ ਸਵਾਰੀ ਖੜੀ ਹੈ।
ਇੱਥੇ ਜਿਹੜੇ ਦੋ ਟਾਈਮ ਹੈਗੇ ਆ, ਉਹ ਕਿੰਨੇ ਹੋਰ ਦੋ ਟਾਈਮ
ਤਿੰਨ ਟਾਈਮ ਨੇ ਜੀ ਸਾਡੇ। ਗੱਡੀਆਂ ਘੱਟ ਹੋਣ ਕਾਰਨ ਗੱਡੀ ਇੱਕੋ ਆ ਰਹੀ ਇੱਥੇ।
ਬੱਸ ਖੜਾਉਣ ਦਾ ਕਾਰਨ ਇਹ ਹੈ ਜੀ, ਚ ਛੱਬੀ ਸਵਾਰੀਆਂ ਬਹਿੰਦੀਆਂ ਨੇ। ਛੱਬੀ ਤੋਂ ਕੰਡਕਟਰ ਡਰਾਈਵਰ ਨੇ ਵਿਚਾਰ ਪੰਜ ਚਾਰ ਵੱਧ ਲੈ ਜਾਂਗੇ, ਬਟ ਸਵਾਰੀ ਨਹੀਂ ਬਣਦੀ, ਲੈ ਕੇ ਨਹੀਂ ਜਾਂਦੇ। ਇਹਦਾ ਕਾਰਨ ਇਹ ਹੈ ਵੀ ਸਾਰੇ ਸਟੂਡੈਂਟ ਜਿੰਨੇ ਮੁਲਾਜ਼ਮ ਸਾਰੇ ਪਰੇਸ਼ਾਨ ਹੋ, ਕਿਸੇ ਦਾ ਡੇਲੀ ਪਾਸ ਆ, ਕਿਸੇ ਦਾ ਸਟੂਡੈਂਟ ਪਾਸ ਆ, ਸਾਰਿਆਂ ਨੂੰ ਦਿੱਕਤ ਆਉਂਦੀ ਆ। ਇਹ ਜਿਹੜੇ ਆਪਣੇ ਸੱਤ ਪੰਜਾਹ, ਅੱਠ ਪੰਜ, ਅੱਠ ਪੰਦਰਾਂ ਟਾਈਮ ਆ, ਇਹਨਾਂ ਖਨੌਰੀ ਬਾਰਡਰ ਤੇ ਚੱਕ ਕੇ ਮਾਰੀਆਂ ਬੱਸਾਂ ਵੀ ਲਹਿਰੇ ਅੱਗੇ ਸਟੂਡੈਂਟ ਜਾਂ ਸਟਾਫ ਡੇਲੀ ਕਿੱਥੇ ਜਾਊਗਾ ਕਿਤੇ। ਇਹ ਬੇਨਤੀ ਹੈ ਸਰਕਾਰ ਨੂੰ ਵੀ ਕਿਰਪਾ ਕਰਕੇ ਜਿਹੜੀਆਂ ਬੱਸਾਂ ਨੇ ਉਹ ਟਾਈਮ ਸਿਰ ਇੱਥੇ ਆਉਣ।
ਬੱਸਾਂ ਦੀ ਟਾਈਮਿੰਗ ਹੈ, ਜੋ ਉਹਨਾਂ ਦਾ ਟਾਈਮ ਹੈ, ਸਾਰੀਆਂ ਬੱਸਾਂ ਚੱਲਣੀਆਂ ਚਾਹੀਦੀਆਂ ਨੇ। ਬੱਸਾਂ ਤਕਰੀਬਨ ਤਿੰਨ ਬੱਸਾਂ ਚੱਲਦੀਆਂ ਨੇ, ਇੱਕ ਸੱਤ ਵੱਜ ਕੇ ਪੰਜਾਹ ਮਿੰਟ ਤੇ, ਅੱਠ ਪੰਜ ਤੇ ਤੇ ਅੱਠ ਪੰਦਰਾਂ ਤੇ, ਪਰ ਤਿੰਨੇ ਬੱਸਾਂ 'ਚੋਂ ਇੱਕੇ ਬੱਸ ਚੱਲਦੀ ਹੈ, ਜਿਹਦੇ ਕਾਰਨ ਸਾਰੀਆਂ ਸਵਾਰੀਆਂ ਨੂੰ, ਸਟੂਡੈਂਟਸ ਨੂੰ ਤੇ ਹੋਰ ਕੰਮਕਾਰ ਵਾਲੇ ਸਾਰੇ ਬੰਦਿਆਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ। ਤਾਂ ਸਾਡੀ ਸਰਕਾਰ ਨੂੰ ਵਾਰ-ਵਾਰ ਇੱਕੋ ਬੇਨਤੀ ਹੈ ਵੀ ਸਾਰੀਆਂ ਬੱਸਾਂ ਜਿਹੜੀਆਂ ਚੱਲ ਰਹੀਆਂ ਨੇ ਉਹਨਾਂ ਨੂੰ ਚਲਾਉਣ। ਬੱਸਾਂ ਇੱਥੋਂ ਹਟਾ ਕੇ ਖਨੌਰੀ ਬਾਰਡਰ ਤੇ ਭੇਜਤੀਆਂ, ਕਿ ਉਹ ਸਾਰੀਆਂ ਬੱਸਾਂ ਲਹਿਰੇ ਗਾਗੇ ਵਾਲੀਆਂ ਖਨੌਰੀ ਬਾਰਡਰ ਤੇ ਭੇਜਣੀਆਂ ਸੀ?
ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਰੀਆਂ ਬੱਸਾਂ ਚਲਾਉਣ ਤੇ ਤਾਂ ਕਿ
ਇਹ ਬੱਸ ਨੂੰ ਰੋਕਣ ਦਾ ਕਾਰਨ ਕੀ ਹੈ ਤੁਹਾਡਾ?
ਬੱਸ ਨੂੰ ਰੋਕਣ ਦਾ ਕੋਈ ਕਾਰਨ ਨਹੀਂ ਹੈਗਾ। ਬੱਸਾਂ ਦੇ ਵਿੱਚ ਰੂਲ ਕਰਿਆ ਹੋਇਆ ਵੀ ਜਿੰਨੀਆਂ ਸੀਟਾਂ ਉਨੇ ਬੰਦੇ ਚੜ੍ਹ ਕੇ ਜਾਣਗੇ, ਪਰ ਬੱਸਾਂ ਨਾ ਹੋਰ ਬੱਸਾਂ ਨਾ ਆਉਣ ਦੇ ਕਾਰਨ ਲੋਕ ਇੱਕੋ ਬੱਸ 'ਚ ਚੜ੍ਹ ਜਾਂਦੇ ਨੇ ਤੇ ਕੰਡਕਟਰ ਡਰਾਈਵਰ ਆਪਣੀ ਰੂਲ ਕਾਰਨ ਮਜਬੂਰ ਨੇ ਵੀ ਹੋਰ ਨੂੰ ਲੈ ਕੇ ਨਹੀਂ ਜਾ ਸਕਦੇ, ਤਾਂ ਕਰਕੇ ਬੱਸ ਰੋਕ ਰੱਖੀ ਇਹਨਾਂ ਨੇ।